ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅੱਜ ਸਾਡੀ ਇੱਕ ਜਰੂਰੀ ਬੇਨਤੀ ਹੈ ਭੈਣਾਂ ਤੇ ਭਰਾਵਾਂ ਨੂੰ ਜਰੂਰ ਅੱਗੇ ਸ਼ੇਅਰ ਕਰਿਓ ਜੀ ਸੁਪਨਿਆਂ ਦੇ ਘਰ ਵਿੱਚ ਡੰਗਰਾਂ ਤੇ ਪਸ਼ੂਆਂ ਵਾਸਤੇ ਮੱਝਾਂ ਤੇ ਗਾਵਾਂ ਵਾਸਤੇ ਇੱਕ ਅਲੱਗ ਘਰ ਬਣ ਰਿਹਾ ਤੇ ਉਹਦੇ ਵਿੱਚ ਭਰਤ ਪਾਉਣਾ ਮਿੱਟੀ ਦਾ ਅਸੀਂ ਪਿੰਡੋਂ ਪਤਾ ਕਰ ਲਈਏ ਜੀ ਮੁੱਲ ਲੈ ਲਈਆ ਪਰ ਮਿੱਟੀ ਚੱਕ ਕੇ ਭਰਤ ਪਾਉਣਾ ਤੇ ਸਾਨੂੰ ਟਰੈਕਟਰ ਟਰਾਲੀਆਂ ਦੀ ਵੀ ਲੋੜ ਆ ਜੇ ਕਿਸੇ ਵੀਰਾਂ ਕੋਲੇ ਟਿਪਰ ਹੈਗਾ ਤਾਂ ਟਿਪਰ ਵਾਲੇ ਵੀਰਾਂ ਦੀ ਵੀ ਜ਼ਰੂਰਤ ਆ ਵੀ ਅਸੀਂ ਤੇਲ ਪਾਣੀ ਪਵਾ ਦਾਂਗੇ ਜੇ 2-3 ਦਿਨ ਲਵਾ ਜਾਣ ਸਾਡੇ ਨਾਲ ਤਾਂ ਅਸੀਂ ਇਹ ਭਰਤ ਪਾ ਲਈਏ ਜੀ ਤੇ ਸਾਡੀਆਂ ਮੱਜਾਂ ਤੇ گاਵਾ ਦੇਖੋ ਬੜੀ ਥੋੜੀ ਜਿਹੀ ਜਗ੍ਹਾ ਦੇ ਵਿੱਚ ਖੜੀਆਂ ਵਾਂ ਤੇ ਬੜੀ ਦਿੱਕਤ ਹੁੰਦੀ ਆ ਤੇ ਹੁਣ ਸਾਨੂੰ ਦੁੱਧ ਵੀ ਤੁਹਾਨੂੰ ਪਤਾ ਮੁੱਲ ਲੈਣਾ ਪੈਂਦਾ ਸਾਰਾ 30% ਦੁੱਧ ਸਾਡਾ 25% ਦੁੱਧ ਹੁੰਦਾ ਘਰ ਦਾ ਬਾਕੀ 70-75% ਦੁੱਧ ਅਸੀਂ ਮੁੱਲ ਲੈਨੇ ਆ ਤੇ ਸਾਡੀ ਆਉਣ ਵਾਲੇ ਸਮੇਂ ਚ ਕੋਸ਼ਿਸ਼ ਆ ਵੀ ਅਸੀਂ ਚੰਗੇ ਡੰਗਰ ਪਸ਼ੂ ਰੱਖ ਕੇ ਚਾਹੁੰਦੇ ਆ ਵੀ ਘਰ ਦਾ ਦੁੱਧ ਸਾਡਾ ਆਪਣਾ ਇੰਨਾ ਕੁ ਹੋ ਜਵੇ ਸਰਪਲਸ ਹੋ ਜਾਈਏ ਅਸੀਂ ਸਾਨੂੰ ਦੁੱਧ ਮੁੱਲ ਨਾਲ ਲੈਣਾ ਪਵੇ ਜਰਸੀ ਗਾਵਾਂ ਰੱਖਣ ਦੀ ਸਾਡੀ ਆਉਣ ਵਾਲੇ ਸਮੇਂ ਚ ਕੋਸ਼ਿਸ਼ ਆ ਸਾਨੂੰ ਇੱਕ ਵੀਰ ਵੀ ਸੇਵਾਦਾਰ ਮਿਲਿਆ ਜਿਹੜਾ ਬੜਾ ਚੰਗਾ ਮਹਾਰਾਜ ਨਾਲ ਚੀਜ਼ਾਂ ਦਾ ਉਹਨੇ ਪਹਿਲਾਂ ਵੀ ਡੈਰੀ ਦੇ ਵਿੱਚ ਕੰਮ ਚਲਾਇਆ ਹੋਇਆ ਸੇਵਾ ਕੀਤੀ ਹੋਈ ਆ ਤੇ ਅਸੀਂ ਬੇਨਤੀ ਕਰਦੇ ਆਂ ਸੰਗਤਾਂ ਨੂੰ ਵੀ ਤੁਸੀਂ ਸਾਡਾ ਸਾਥ ਦਿਓ ਭਰਤ ਪਾ ਸਕੀਏ ਜੇ ਸਾਰੇ ਵੀਰ ਸਾਡੇ ਇੱਕ ਇੱਕ ਦੋ ਦਿਨ ਟਰੈਕਟਰ ਟਰਾਲੀਆਂ ਲਾ ਕੇ ਲਵਾ ਜਾਣ ਨਾਲ ਤੇ ਇਹ ਭਰਤ ਦੋ ਤਿੰਨ ਦਿਨਾਂ ਚ ਹੀ ਪੈ ਜਾਊਗਾ ਜੀ ਤੇ ਹੁਣ ਕਣਕਾਂ ਵੱਡੀਆਂ ਹੋਈਆਂ ਖੇਤ ਖਾਲੀ ਆ ਤੇ ਤੁਹਾਡੇ ਸਾਥ ਦੀ ਲੋੜ ਆ ਜੀ ਜਰੂਰ ਇਸ ਵੀਡੀਓ ਨੂੰ ਅੱਗੇ ਤੱਕੜ ਸੁਨੇਹਾ ਪਹਚਾਓ ਸਾਡਾ ਤੇ ਜੇ ਕਿਸੇ ਭੈਣ ਭਰਾ ਕੋਲੇ ਟਰੈਕਟਰ ਹੈਗਾ ਟਰਾਲੀ ਹੈਗੀ ਆ ਵੱਡੀ ਤੇ ਉਹ ਜਰੂਰ ਸਾਡੇ ਨਾਲ ਇੱਕ ਦੋ ਦਿਨ ਲਵਾਉਣ ਤੇ ਜਿੰਨਾ ਕੋਈ ਟਿੱਪਰ ਹੈਗੇ ਆ ਤੇ ਉਹ ਟਿੱਪਰ ਵਾਲੇ ਬਾਈ ਵੀ ਜਰੂਰ ਸਾਡੀ ਮਦਦ ਕਰਨ 10 ਟੈਰੇ ਟਿੱਪਰ ਆ ਜਿਹੜੇ ਉਹ ਚੱਲਣਗੇ ਪਿੰਡ 'ਚ ਕਿਉਂਕਿ ਵੱਡੇ 12 ਟੈਰੇ ਜਾਂ 14 ਟੈਰੇ ਜਿਹੜੇ ਉਹਨਾਂ ਨੂੰ ਚਲਾਉਣ 'ਚ ਦਿੱਕਤ ਆਊਗੀ ਪਿੰਡ ਦੇ ਵਿੱਚ ਹਨਾ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ ਦੇਖੋ ਸ਼ੈੱਡ ਅਸੀਂ ਬਣਾ ਲਿਆ ਵਾ ਤੇ ਹੁਣ ਸ਼ੈੱਡ ਦੇ ਵਿੱਚ ਭਰਤ ਪਾ ਕੇ ਤੇ ਮੱਝਾਂ ਤੇ ਗਾਵਾਂ ਨੂੰ ਉਧਰ ਰੱਖਣਾ ਸ਼ੁਰੂ ਕਰ ਗਏ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ